ਇਹ ਮਾਤਾ ਜੀ ਪਿਛਲੇ 2 ਦਿਨ ਤੋਂ ਭੁੱਖੇ ਸੀਗੇ।
ਹੋ ਗਏ ਦੋ ਤਿੰਨ ਪਿੱਛੇ ਹੈ ਜੀ ਨਹੀਂ ਕੋਈ ਵੀ ਹੈ।
ਇਕੱਲੇ ਰਹਿੰਦੇ ਹੋ ਤੁਸੀਂ? ਇਹ ਤਰਾਸਦੀ ਆ। ਭੁੱਖੇ ਪੈਸੇ ਸੀਗੇ?
ਭੁੱਖੇ ਕੱਲ ਅੱਜ ਜਿੱਦਣ ਦਾ ਪਾਣੀ ਆਇਆ ਉਦੋਂ ਦੇ ਬਸ।
ਭੁੱਖੇ ਪਿਆਸੇ ਬੈਠੇ ਸੀ।
ਹਾਂਜੀ ਹਾਂ।
ਹੁਣ ਰੋਟੀ ਮਿਲੀ ਹੈ, ਹੁਣ ਰਾਹਤ ਮਿਲੀ ਕੁਝ?
ਹਾਂਜੀ ਹਾਂਜੀ।
ਕਿੰਨੇ ਦਿਨ ਬਾਅਦ ਰੋਟੀ ਖਾਧੀ ਮਾਤਾ ਜੀ?
ਹੋ ਗਏ ਦੋ ਤਿੰਨ ਪਿੱਛੇ ਹੈ।
ਤੀਜੇ ਦਿਨ ਲੈ ਕੇ ਆਏ ਜੇ।
ਅੱਛਾ ਜੀ।
ਸਾਡੇ ਇੱਥੇ ਨਾ ਪੀਣ ਨੂੰ ਨਾ ਕੁਝ ਖਾਣ ਨੂੰ।
ਹਾਂ।
ਨਿੱਕੇ ਨਿੱਕੇ ਨਿਆਣੇ ਦੁੱਧ ਨੂੰ ਤਰਲੇ ਮਾਰਨ ਡਏ ਨੇ, 3 ਦਿਨ ਹੋ ਗਏ।
ਅੱਛਾ ਜੀ।
ਕਿਸੇ ਨੇ ਪਾਣੀ ਦਾ ਘੁੱਟ ਨਹੀਂ ਲਿਆਂਦਾ। ਆ ਸਾਡੇ ਕੱਲ ਪਾਣੀ ਅੱਜ ਲੱਥਾ 1.5-2 ਫੁੱਟ ਤੇ ਅੱਜ ਅਸੀਂ ਮੋਟਰ ਮਾਟਰ ਮਾੜੀ ਮੋਟਰ ਜਨਰੇਟਰ ਚਲਾ ਕੇ ਪਾਣੀ ਕੱਢ ਕੇ ਤੇ ਲੋਕਾਂ ਨੇ ਪਾਣੀ ਭਰ ਭਰ ਖੜਿਆ।
ਠੀਕ ਆ। ਅੱਛਾ ਜੀ।
ਕਿਸੇ ਨੇ ਕੁਛ ਨਹੀਂ ਇੱਥੇ ਪਹੁੰਚਾਇਆ। ਆ ਬਾਬਾ ਜੀ ਉਹਨਾਂ ਦਾ ਧੰਨਵਾਦ ਕਰਦੇ ਨੇ ਜਿਨ੍ਹਾਂ ਸਾਡੀ ਬਾਂਹ ਇਹ ਕੁਛ ਲੈ ਸਕਦੇ।
ਭਾਜੀ ਇਸ ਪਿੰਡ ਦਾ ਨਹੀਂ ਕੋਈ ਮੰਤਰੀ ਨਹੀਂ ਆਇਆ? ਕੋਈ
ਕੋਈ ਮੰਤਰੀ ਨਹੀਂ ਜੀ, ਕੋਈ ਸੰਤਰੀ ਨਹੀਂ ਇੱਥੇ, ਕੋਈ ਨਹੀਂ ਜੀ ਆਇਆ।
ਸਮਾਜ ਸੇਵੀ?
ਕੋਈ ਸਮਾਜ ਸੇਵੀ ਨਹੀਂ ਆਇਆ। ਕੱਲ ਇੱਕ ਬੇੜੀ ਵਾਲੇ ਆਏ ਸੀ ਉੱਥੇ, ਸਾਡਾ ਇੱਕ ਬਜ਼ੁਰਗ ਨੇ ਆਪਰੇਟ ਕਰਾਇਆ ਸੀ, ਆਖਿਆ ਵੀ ਦਵਾਈ ਲਿਆਉਣੀ ਆ ਤੇ ਸਾਨੂੰ ਲੈ ਜਾਓ।
ਹਾਂ।
ਉਹਨਾਂ ਨੇ ਵੀ ਸਾਡੀ ਆਵਾਜ਼ ਨਹੀਂ ਸੁਣੀ ਕਿਸੇ ਨੇ। ਇਹਨੇ ਬਾਬਾ ਜੀ ਪਾਣੀ ਦਾ ਘੁੱਟ ਨਹੀਂ ਦਿੱਤਾ।
ਰੁਪਈਏ ਦਾ ਪੰਜਾਂ ਦਾ ਪੈਕੇਟ 100 ਦਾ ਵੇਚਿਆ ਸੀ ਕਸ਼ਮੀਰ ਇਹਨਾਂ ਨੇ।
ਹਾਂਜੀ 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 ਹਾਂਜੀ।
ਇਹਨਾਂ ਦੀਆਂ ਕਰਤੂਤਾਂ। ਰਾਸ਼ਨ ਸਾਰਾ ਭਾਈ ਗੁਰਦਾਸ ਹਾਲ ਆਇਆ ਜੀ।
ਤੇ ਚੱਲਣ ਡੀਆਂ ਨੇ ਸਿਆਸਤਾਂ, ਉੱਥੇ ਲੀਡਰ ਹੀ ਫੜ ਫੜ ਕੇ ਆਂਦੇ ਵੀ ਇੱਧਰੋਂ ਸਾਡੇ ਪਿੰਡ ਐ ਨੂੰ ਲੈ ਜਾਓ ਤੇ ਉਹਨੂੰ ਲੈ ਜਾਓ।
ਵਧੀਆ ਮਗਰਲੀ ਗਲੀ ਵੱਲ ਵੀ ਆਇਆ, ਉਧਰ ਬੜਾ ਨੁਕਸਾਨ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੰਮ੍ਰਿਤਸਰ ਦੇ ਵਿੱਚ ਰਾਵੀ ਦਰਿਆ ਨੇ ਬਹੁਤ ਜ਼ਿਆਦਾ ਮਾਰ ਕੀਤੀ ਆ। ਭਗਵਾਨਪੁਰ ਪਿੰਡ ਦੇ ਵਿੱਚੋਂ ਆ, ਤੁਸੀਂ ਹਾਲਾਤ ਦੇਖ ਲਓ, ਲੋਕ ਕਿੱਦਾਂ ਉੱਪਰ ਤੰਬੂ ਲਾ ਕੇ ਬੈਠੇ ਹੋਏ ਆ। ਇਹ ਹਾਲਾਤ ਆ ਪੰਜਾਬ ਦੇ ਪਿੰਡਾਂ ਦੇ, ਕਿੱਦਾਂ ਲੋਕ ਛੱਤਾਂ ਦੇ ਉੱਪਰ ਤੰਬੂ ਲਾ ਕੇ ਬੈਠੇ ਆ। ਇਹ ਹਾਲਾਤ ਆ ਪੰਜਾਬ ਦੇ ਪਿੰਡ ਦੇ।
ਇੱਧਰ ਆ ਕਮਰੇ ਬਹਿ ਗਏ ਸਾਰੇ ਜਿੱਦਾਂ
ਇਹ ਹਾਲਾਤ, ਵੀਰ ਕਹਿੰਦਾ ਸਾਡੇ ਸਾਰੇ ਕਮਰੇ ਬਹਿ ਗਏ ਆ।
ਉਹ ਡੇ ਸਾਰਾ ਇੱਧਰ ਵੇਖੋ ਆਣ ਕੇ।
ਤੇ ਸਾਹਮਣੇ ਹਾਲਾਤ ਦੇਖ ਲਓ ਕੀ ਆ। ਇਹ ਬੱਚੇ ਪਿਛਲੇ ਕਿੰਨੇ ਦਿਨ ਤੋਂ ਭੁੱਖੇ ਆ ਜੀ? ਬੱਚੇ ਪਿਛਲੇ ਕਿੰਨੇ ਦਿਨ ਤੋਂ ਭੁੱਖੇ ਆ?
2-3 ਦਿਨ ਹੋ ਗਏ ਜੀ।
ਨਾ ਰੋਟੀ ਮਿਲਿਆ।
ਆਟਾ ਚੱਕੀਆਂ ਸੁੱਟਿਆ ਤੇ ਉਹਨੇ ਚਿਰ ਨੂੰ ਬਾਅਦ ਚ ਚੱਕੀਆਂ ਬੰਦ ਹੋ ਗਈਆਂ ਜੀ, ਪਾਣੀ ਆ ਗਿਆ ਜੀ।
ਅੱਛਾ, ਤੇ ਪਿਛਲੇ 3 ਦਿਨ ਤੋਂ ਬੱਚੇ ਭੁੱਖੇ ਪਏ ਆ, ਕੋਈ ਨਹੀਂ ਪੁੱਜਿਆ ਇੱਥੇ
ਹਾਂਜੀ ਹਾਂਜੀ ਹਾਂਜੀ। ਨਹੀਂ, ਇੱਥੇ ਹੁਣੇ ਅੱਜ ਹੀ ਆਏ ਜੀ।
48-50 ਘੰਟੇ ਬਾਅਦ। ਤੁਸੀਂ ਦੱਸੋ ਕਿਹੋ ਜਿਹੇ ਹਾਲਾਤ ਆ?
ਹਾਂਜੀ। ਪਾਣੀ ਦੇ ਵਿੱਚ ਨਾ ਇੱਕ ਨੇ ਆਉਣਾ ਸੀ।
ਬੜੇ ਜ਼ਿਆਦੇ ਮਾੜੇ।
ਬੱਚੇ ਤਾਂ ਕਹਿੰਦੇ ਭੁੱਖੇ ਸੌਂਦੇ ਰਹੇ ਇੱਥੇ।
ਹਾਂਜੀ।
ਪੁੱਤ ਕਿੰਨੀ ਉਮਰ ਆ ਤੇਰੀ?
12 ਸਾਲ।
ਇਹ ਹੋ ਗਏ 10 ਸਾਲ।
ਕਿੰਨੇ ਦਿਨ ਬਾਅਦ ਪਾਣੀ ਪੀਤਾ ਅੱਜ? ਸੱਚ ਬੋਲੀ।
2 ਦਿਨ,
2-3 ਦਿਨ।
ਹੈਂ,
2-3 ਦਿਨ ਬਾਅਦ।
ਪਾਣੀ ਪੀਤਾ?
ਹਾਂਜੀ।
ਆਇਆ ਕੋਈ ਇੱਥੇ? ਰੋਟੀ ਖਾਧੀ ਸੀ ਅੱਜ?
ਹਾਂਜੀ, ਖਾਧੀ ਮਾੜੀ ਮੋਟੀ ਜਿਹੀ ਆਈ।
ਇਹ ਬੱਚਿਆਂ ਦੇ ਹਾਲਾਤ ਆ ਇੱਥੇ, ਕੌਣ ਕੌਣ ਪੁੱਛੂ ਆ ਕੇ ਇਹਨਾਂ ਨੂੰ। ਤੇ ਬੱਚੇ ਪਿਛਲੇ 2-2 3-3 ਦਿਨ ਤੋਂ ਭੁੱਖੇ ਤੇ ਹਾਲਾਤ।
ਆਹ ਵੇਖੋ ਸਰ, ਬਹਿ ਗਈਆਂ ਇੱਧਰ ਆਓ।
ਬਾਈ ਜੀ ਆਪ ਵੀ ਤੰਬੂ ਲਾ ਉੱਪਰ ਬੈਠੇ ਆ।
ਤੰਬੂ ਹਾਂਜੀ ਉਹ ਲੱਗੇ ਸਾਡੇ।
ਦੇਖੋ ਜੀ ਇਹ ਹਾਲਾਤ,
ਆਹ ਸਮਾਨ ਕਿਸੇ ਦੇ ਘਰਾਂ 'ਚ ਰੱਖਦਾ ਸੀ ਉੱਚੇ ਥਾਂ ਤੇ, ਬੱਲੀਆਂ ਬੁੱਲੀਆਂ ਲਾ ਕੇ ਖਿਲਾਰਨ ਦੇ ਜੇ ਸਾਡੇ ਕੋਲ।
ਇਹ ਹਾਲਾਤ ਆ ਦੇਖੋ, ਲੋਕਾਂ ਦੇ ਘਰਾਂ ਦੇ ਲੈਂਟਰ ਹੀ ਬਹਿ ਗਏ ਥੱਲੇ ਨੂੰ, ਖਤਮ ਹੀ ਹੋ ਗਿਆ ਪਰਿਵਾਰ।
ਲੈਂਟਰ ਹੀ ਡਿੱਗੇ ਆ ਵੇਖੋ ਜੀ।
ਇਹ ਕਿੱਦਾਂ ਦਿਹਾੜੀ ਡੱਕ ਕਰਕੇ ਇਹ ਆਪਣਾ ਗੁਜ਼ਾਰਾ ਕਰਦੇ ਸੀਗੇ।
ਆਹ ਸਰ ਸਾਰੇ ਆਹ ਬਹਿ ਗਏ।
ਤੇ ਬਾਈ ਜੀ ਉੱਪਰ ਆਪਾਂ ਉੱਪਰ ਵਾਂ ਤੇ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ
ਹਾਂਜੀ, ਉੱਪਰ ਜੀ।
ਮਰਜ਼ੀ ਬਣਾਈ ਰੋਂਦੇ ਦੀ।
ਹਾਂ। ਪੁੱਤ ਠੀਕ ਆ
ਆਂਦਾ ਮੇਰੀ ਨੀ ਫਿਲਮ ਬਣ।
ਚਲੋ ਜੀ।
ਜਾ ਮੇਰਾ ਪੁੱਤ।
ਬਣ ਗਈ, ਹੁਣ ਖੁਸ਼
ਬਾਪੂ ਹੁਣੀ ਕੋਠੇ ਤੇ ਹੀ ਆ। ਬਾਪੂ, ਕਿਵੇਂ ਦੇ ਹਾਲਾਤ ਆ ਇੱਥੇ?
ਬਹੁਤ ਮਾੜੇ ਹਾਲਾਤ
ਤੰਬੂ ਲਾ ਕੇ ਉੱਪਰ ਬਹਿ ਗਏ ਆ।
ਹਾਂ, ਤਾਂ ਕੀ ਕਰੀਏ ਫਿਰ ਹੁਣ?
ਹਾਲਾਤ ਮਾੜੇ, ਥੱਲੇ ਸੱਤਾਂ ਬਹਿ
ਇੱਥੋਂ ਵੇਖ ਕੇ ਹਾਲਾਤ ਫਿਰ ਉੱਧਰ ਲਾ ਲਿਆ ਉੱਥੇ।
ਅੱਛਾ ਜੀ।
ਸੱਤਾਂ ਬਹਿ ਉੱਤੇ ਕੋਠੇ ਤੇ ਹੁਣ ਕੀਤਾ।
ਬਾਪੂ ਜੀ, ਉੱਪਰ ਤੰਬੂ ਲਾਣਾ ਪੈ ਗਿਆ, ਪਾਣੀ ਇੰਨਾ ਆ ਗਿਆ ਸੀ?
ਹਾਂਜੀ ਹਾਂਜੀ ਹਾਂਜੀ,
ਬਹੁਤ ਜ਼ਿਆਦਾ ਜੀ।
ਅੱਛਾ ਜੀ।
ਪਾਣੀ ਦਾ ਅੱਜ ਲੱਥਾ ਤੇ।
ਸਵੇਰੇ
ਬਹੁਤ ਜ਼ਿਆਦਾ ਤੰਗੀ ਆ ਜੀ।
ਦੇਖੋ ਲੋਕਾਂ ਨੇ ਕਿੱਦਾਂ ਛੱਤਾਂ ਦੇ ਉੱਪਰ ਤੰਬੂ ਲਾਏ ਹੋ ਆ। ਹਾਲਾਤ ਇੰਨੇ ਕੁ ਮਾੜੇ ਆ।
ਇੱਧਰ ਵੀ ਡਿੱਗ ਗਏ ਸਰ, ਹੋਰ ਪੈ ਗਿਆ।
ਤੁਸੀਂ ਸਾਰੇ ਪਾਸੇ ਦੇਖ ਲਓ, ਦੂਰ ਦੂਰ ਤੱਕ ਤੰਬੂ ਲੱਗੇ ਹੋ ਆ। ਚਾਹੇ ਉੱਧਰ ਦੇਖ ਲਓ, ਚਾਹੇ ਇੱਧਰ ਦੇਖ ਲਓ, ਸਾਰੇ ਪਾਸੇ ਤੰਬੂ ਆ।
ਜਾ ਲੈ ਜਾਓ ਭਾਂਡਾ ਲੈ ਆਵੋ।
ਇਹ ਬੱਚੇ ਪਿਛਲੇ ਕਿੰਨੇ ਦਿਨ ਤੋਂ ਭੁੱਖੇ ਆ ਜੀ?
ਹਾਂਜੀ,
ਬੱਚੇ ਪਿਛਲੇ ਕਿੰਨੇ ਦਿਨ ਤੋਂ ਭੁੱਖੇ ਆ?
ਇਹ ਤਾਂ ਮੈਂ ਕਿਹਾ 3-4 ਦਿਨ ਹੋ ਗਏ ਨੇ।
2-3 ਦਿਨ ਹੋ ਗਏ ਜੀ।
ਨਾ ਰੋਟੀ ਮਿਲਿਆ?
ਆ ਤਾਂ ਆ ਨੌਂਜੇ ਰੱਖਣੇ ਛਿੱਤ ਰਹੇ ਆ, ਫਿਰ ਕਿ ਚੌਲ ਚਾਲ ਬਣਾਉਂਦੇ ਤਰ।
ਆਟਾ ਚੱਕੀਆਂ ਸੁੱਟਿਆ ਤੇ ਉਹਨੇ ਚਿਰ ਨੂੰ ਬਾਅਦ ਚ ਚੱਕੀਆਂ ਬੰਦ ਹੋਈਆਂ ਜੀ, ਪਾਣੀ ਆ ਗਿਆ ਜੀ।
ਅੱਛਾ, ਤੇ ਪਿਛਲੇ 3 ਦਿਨ ਤੋਂ ਬੱਚੇ ਭੁੱਖੇ ਪਏ ਆ, ਕੋਈ ਨਹੀਂ ਪੁੱਜਿਆ ਇੱਥੇ
ਹਾਂਜੀ ਹਾਂਜੀ ਹਾਂਜੀ। ਨਹੀਂ, ਇੱਥੇ ਹੁਣੇ ਅੱਜ ਹੀ ਆਏ ਜੀ।
ਅੱਜ ਹੀ ਆਏ, ਅੱਜ ਹੀ ਸਿਰਫ ਸਾਰੇ ਅੱਜ ਹੀ ਆਉਂਦੇ ਨੇ।
ਹਾਂਜੀ
48-50 ਘੰਟੇ ਬਾਅਦ। ਤੁਸੀਂ ਦੱਸੋ ਕਿਹੋ ਜਿਹੇ ਹਾਲਾਤ ਆ?
ਹਾਂਜੀ।
ਪਾਣੀ ਦੇ ਵਿੱਚ ਨਾ ਇੱਕ ਨੇ ਆਉਣਾ ਸੀ।
ਬੜੇ ਜ਼ਿਆਦੇ ਮਾੜੇ।
ਬੱਚੇ ਤਾਂ ਕਹਿੰਦੇ ਭੁੱਖੇ ਸੌਂਦੇ ਰਹੇ ਇੱਥੇ।
ਹਾਂਜੀ।
ਹਾਂਜੀ।
ਪੁੱਤ, ਕਿੰਨੀ ਉਮਰ ਆ ਤੇਰੀ?
12 ਸਾਲ।
ਇਹ ਹੋ ਗਏ 10 ਸਾਲ।
ਕਿੰਨੇ ਦਿਨ ਬਾਅਦ ਪਾਣੀ ਪੀਤਾ ਅੱਜ? ਸੱਚ ਬੋਲੀ।
2 ਦਿਨ,
ਦੋ ਤਿੰਨ ਦਿਨ।
ਹੈਂ,
2-3 ਦਿਨ ਬਾਅਦ।
ਪਾਣੀ ਪੀਤਾ?
ਹਾਂਜੀ।
ਆਇਆ ਕੋਈ ਇੱਥੇ? ਰੋਟੀ ਖਾਧੀ ਸੀ ਅੱਜ?
ਹਾਂਜੀ, ਖਾਧੀ ਮਾੜੀ ਮੋਟੀ ਜਿਹੀ ਆਈ।
ਇਹ ਬੱਚਿਆਂ ਦੇ ਹਾਲਾਤ ਆ ਇੱਥੇ। ਕੌਣ ਕੌਣ ਪੁੱਛੋ ਆ ਕੇ ਇਹਨਾਂ ਨੂੰ, ਕਿਉਂਕਿ ਹਾਲਾਤ ਇਹ ਪੰਜਾਬ ਦੇ ਹਾਲਾਤ ਆ। ਭਗਵਾਨਪੁਰ ਪਿੰਡ ਪੈਂਦਾ ਇਹ, ਰਾਮਦਾਸ ਹੈ ਨਾ ਲਾਗੇ, ਰਮਦਾਸ ਆ ਜੀ। ਆ ਦੇਖੋ ਲੋਕਾਂ ਦੇ ਘਰ ਹੀ ਡਿੱਗੇ ਵਿਚਾਰਿਆਂ ਦੇ।
ਸਾਹਿਬ ਸਿੰਘ ਜੀ ਕੀ ਹਾਲ?
ਠੀਕ ਹੈ ਜੀ।
ਪਛਾਣਿਆ ਨਹੀਂ ਮੈਨੂੰ ਲੱਗਦਾ।
ਨਹੀਂ ਮੈਂ
ਬਿਕਰਮਜੀਤ ਪੜ੍ਹਦੇ ਰਹੇ ਇਕੱਠੇ ਮਾਸੀ ਵਾਲ।
ਭਾਈ ਹੁਸ਼ਿਆਰਪੁਰ ਦਾ ਆ।
ਅੱਛਾ ਅੱਛਾ, ਉਹ ਠੀਕ ਠੀਕ ਆ। ਤੁਹਾਡੇ ਵੀ ਸ਼ਕਲ ਹੀ ਮੈਂ ਕਿਹਾ।
ਠੀਕ ਹੈ ਭਾਜੀ।
ਇਹ ਵੀਰ ਦੀ ਹਿੰਮਤ ਲਾਇਆ ਤੇ
ਭਾਜੀ, ਪਹਿਲਾਂ ਕੋਈ ਆਇਆ ਇੱਥੇ ਜੀ?
ਨਾ ਜੀ ਨਾ, ਕੋਈ ਨਹੀਂ।
ਕਿ ਕਿੰਨੇ ਦਿਨ ਭਾਜੀ, ਕਿੰਨੇ ਦਿਨ ਹੋ ਗਏ ਭਾਜੀ, ਕਿੰਨੇ ਦਿਨ ਬਾਅਦ ਰਾਸ਼ਨ ਪੁੱਜਿਆ, ਬਾਬਾ ਜੀ ਲੈ ਕੇ ਆਏ ਆ ਜੀ?
ਪ੍ਰਤਾਪ ਆ ਜਾ। ਭਾਜੀ ਇਹ ਬਾਬਾ ਜੀ ਤੀਜੇ ਦਿਨ ਲੈ ਕੇ ਆਏ ਜੇ।
ਅੱਛਾ ਜੀ।
ਸਾਡੇ ਇੱਥੇ ਨਾ ਪੀਣ ਨੂੰ ਨਾ ਕੁਝ ਖਾਣ ਨੂੰ, ਨਿੱਕੇ ਨਿੱਕੇ ਨਿਆਣੇ ਦੁੱਧ ਨੂੰ ਤਰਲੇ ਮਾਰਨ ਦੇ ਨੇ, 3 ਦਿਨ ਹੋ ਗਏ, ਕਿਸੇ ਨੇ ਪਾਣੀ ਦਾ ਘੁੱਟ ਨਹੀਂ ਲਿਆਂਦਾ।
ਹਾਂ। ਅੱਛਾ ਜੀ।
ਆ ਸਾਡੇ ਕੱਲ ਪਾਣੀ ਅੱਜ ਲੱਥਾ 1.5-2 ਫੁੱਟ, ਤੇ ਅੱਜ ਅਸੀਂ ਮੋਟਰ ਮਾਟਰ ਮਾੜੀ ਮੋਟਰ ਜਨਰੇਟਰ ਚਲਾ ਕੇ ਪਾਣੀ ਕੱਢ ਕੇ ਤੇ ਲੋਕਾਂ ਨੇ ਪਾਣੀ ਭਰ ਭਰ ਖੜਿਆ, ਕਿਸੇ ਨੇ ਕੁਛ ਨਹੀਂ ਇੱਥੇ ਪਹੁੰਚਾਇਆ।
ਠੀਕ ਆ। ਅੱਛਾ ਜੀ।
ਆ ਬਾਬਾ ਜੀ ਉਹਨਾਂ ਦਾ ਧੰਨਵਾਦ ਕਰਦੇ ਨੇ ਜਿਨ੍ਹਾਂ ਸਾਡੀ ਬਾਂਹ ਫੜੀ।
ਭਾਜੀ ਇਸ ਪਿੰਡ ਦਾ
ਅਸੀਂ ਗਏ ਸੀ ਡੰਗਰਾਂ ਵਾਸਤੇ ਫੀਡ ਲੈਣ ਰਮਦਾਸ ਤੋਂ, ਤੇ ਬਾਬਾ ਜੀ ਮਿਲੇ ਨੇ, ਇਹਨਾਂ ਨੇ ਸਾਡਾ ਮੰਨ ਲਓ
ਜੀ। ਨਹੀਂ, ਇਸ ਪਿੰਡ ਨੂੰ ਤਾਂ ਰਾਹ ਹੀ ਖਤਮ ਹੀ ਹੋ ਗਿਆ ਰਾਹ ਤਾਂ
ਬਿਲਕੁਲ 6-6 ਫੁੱਟ ਪਾਣੀ ਭਾਈ ਸੜਕ ਦੇ ਉੱਤੇ, ਤੇ ਕਿਸੇ ਨੇ ਵੀ ਕੋਈ ਆਣ ਕੇ ਨਾ ਇਹ ਗਰੀਬ ਲੋਕ ਜਾ ਸਕਦੇ ਕਿਸੇ ਪਾਸੇ, ਨਾ ਇਹ ਕੁਝ ਲੈ ਸਕਦੇ।
ਜੀ। ਨਹੀਂ, ਕੋਈ ਮੰਤਰੀ ਨਹੀਂ ਆਇਆ, ਕੋਈ
ਕੋਈ ਮੰਤਰੀ ਨਹੀਂ ਜੀ, ਕੋਈ ਸੰਤਰੀ ਨਹੀਂ, ਇੱਥੇ ਕੋਈ ਨਹੀਂ ਜੀ ਆਇਆ, ਕੋਈ ਸਮਾਜ ਸੇਵੀ ਨਹੀਂ ਆਇਆ।
ਸਮਾਜ ਸੇਵੀ?
ਕੱਲ ਇੱਕ ਬੇੜੀ ਵਾਲੇ ਆਏ ਸੀ ਉੱਥੇ, ਸਾਡਾ ਇੱਕ ਬਜ਼ੁਰਗ ਨੇ ਆਪਰੇਟ ਕਰਾਇਆ ਸੀ, ਆਖਿਆ ਵੀ ਦਵਾਈ ਲਿਆਉਣੀ ਆ ਤੇ ਸਾਨੂੰ ਲੈ ਜਾਓ।
ਹਾਂ।
ਉਹਨਾਂ ਨੇ ਵੀ ਸਾਡੀ ਆਵਾਜ਼ ਨਹੀਂ ਸੁਣੀ, ਕਿਸੇ ਨੇ ਸਾਡੀ ਆਵਾਜ਼ ਨਹੀਂ ਸੁਣੀ। ਇੱਥੇ ਤਰਲੇ ਮਾਰਦੇ ਰਹੇ ਸਾਰੇ ਲੋਕ ਵੀ ਸਾਨੂੰ ਕੋਈ ਪਾਣੀ ਦੀ ਪੇਟੀ ਦੇ ਜਾਓ। ਤੁਹਾਨੂੰ ਪਤਾ ਇੱਕਦਮ ਅਚਾਨਕ ਪਾਣੀ ਆ ਗਿਆ, ਕਿਸੇ ਕੋਲ ਪਾਣੀ ਨਹੀਂ ਹੈਗਾ, ਘਰਾਂ ਦੇ ਵਿੱਚ ਪਾਣੀ ਵੜਿਆ, ਕੰਧਾਂ ਲੋਕਾਂ ਦੀਆਂ ਪਾਟ ਗਈਆਂ, ਮੰਦੇ ਹਾਲ ਬੰਕੇ ਦਿਹਾੜੇ।
ਕਿੰਨੀ ਵੋਟ ਹੈ ਇਸ ਪਿੰਡ ਦੀ?
ਇਸ ਪਿੰਡ ਦੀ ਵੋਟ ਹੈਗੀ ਜੀ 400।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿਹੜਾ ਕੀ ਪਿੰਡ ਦਾ ਨਾਮ ਕੀ ਹੈ ਜੀ?
ਤੇ ਕੋਈ ਇਹਦਾ ਪਿੰਡ ਦਾ ਨਾਂ ਜੀ ਭਗਵਾਨਪੁਰਾ, ਨੇੜੇ ਰਮਦਾਸ, ਸਮਾਧ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਤੋਂ ਅਸੀਂ ਆ ਬਾਬਾ ਜੀ ਹੁਣਿਆਂ ਨੂੰ ਮਿਲੇ ਨੇ ਤੇ ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ।
ਮੰਤਰੀ ਸਾਹਿਬ ਤਾਂ ਪਿੱਛੇ ਖੜੇ ਸੀ ਉੱਥੇ ਰਮਦਾਸ 'ਚ।
ਉਹ ਮੰਤਰੀ ਸਾਹਿਬ ਤੇ ਸਾਨੂੰ ਉਹ ਫੋਟੋਆਂ ਹੀ ਉਹਨਾਂ ਖਿਚਾਉਣੀਆਂ ਜੀ, ਡੇ ਨੇ ਖਿਚਾਉਣਾ, ਅਸੀਂ ਫੋਟੋਆਂ ਨਹੀਂ ਖਿਚਾਉਂਦੇ।
ਪੁਲਾਂ ਦੇ ਖਾਣ ਵਾਲੇ ਆ।
ਅਸੀਂ ਨੇ ਵੀ ਇਹਨਾਂ ਗਰੀਬਾਂ ਨੂੰ ਲੋਕਾਂ ਨੂੰ ਮਿਲ ਜੇ, ਅਸੀਂ ਤੇ ਟਾਈਮ ਪਾਸ ਕਰ ਲੈਣਾ ਫਿਰ ਵੀ, ਪਰ ਇਹਨਾਂ ਦਾ ਵਿਚਾਰਿਆਂ ਦਾ ਬੜਾ ਔਖਾ ਆ। ਇਹਨਾਂ ਨੂੰ ਤਾਂ ਪਾਣੀ ਦੀ ਬੋਤਲ ਨਹੀਂ ਕਿਸੇ ਨੇ ਦਿੱਤੀ, ਨਾ ਕੋਈ ਗੱਲ ਨਾ ਕੋਈ ਬਾਰਾ। ਤੁਸੀਂ ਵੇਖਣੀ ਡੇ ਜੇ 90 ਘਰ ਨੇ ਸਾਡੇ ਮਸੀਹਾਂ ਦੇ ਇੱਥੇ, 20-25 ਘਰ ਸਾਡੇ ਜੱਟਾਂ ਦੇ ਨੇ, ਤੇ ਚਲੋ ਜੱਟਾਂ ਨੇ ਤੇ ਆਪਣਾ ਮਾੜਾ ਚੰਗਾ ਗੁਜ਼ਾਰਾ ਕਰ ਹੀ ਲੈਣਾ, ਪਰ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ, ਨਾ ਕਿਸੇ ਨੇ ਪਾਣੀ ਦੀ ਬੋਤਲ, ਨਾ ਕੋਈ ਪੇਟੀ, ਨਾ ਕੋਈ ਦੁੱਧ। ਸੁੱਕਾ ਦੁੱਧ ਵਿਚਾਰਿਆਂ ਨੂੰ ਮਿਲ ਜੇ ਤੇ ਆਪਣਾ ਬੱਚੇ ਪਾਲ ਲੈਣ। ਨਿੱਕੇ ਨਿੱਕੇ ਬੱਚੇ ਨੇ ਇੱਥੇ ਸ਼ਾਮਾਂ ਨੂੰ ਡੋਲੂ ਲੈ ਕੇ ਪਿੰਡ ਦੇ ਚਾਰ ਚਫੇਰੇ ਤੁਰੇ ਫਿਰਦੇ ਨੇ। ਤੇ ਅਸੀਂ ਬਾਬਾ ਜੀ ਹੁਣਾਂ ਨੇ ਉਹ ਅਪੀਲ ਕੀਤੀ ਹੈ ਵੀ ਸੁੱਕੇ ਦੁੱਧ ਦਾ ਥੋੜ੍ਹਾ ਜਿਹਾ ਇਹਨਾਂ ਨੂੰ ਕੋ ਦੇ ਜਾਣ ਤੇ ਆਪਣੇ ਵਿਚਾਰੇ ਨਿਆਣੇ ਬੱਚੇ ਪਾਲਣ।
ਠੀਕ ਹੈ,
ਫਸਲ ਕਿੰਨੀ ਕੁ ਇਰਦ ਗਿਰਦ ਤੁਹਾਡੇ
ਫਸਲ ਤੇ ਸਾਡੇ ਮੰਨ ਲਓ ਚਾਰ ਚਫੇਰੇ ਪਿੰਡ ਦੇ ਬਿਲਕੁਲ ਬਰਬਾਦ ਹੋ ਗਈ। ਵੇਖ ਲਓ ਕਿੰਨਾ ਕਿੰਨਾ ਪਾਣੀ ਆ, ਨੀਵੇਂ ਥਾਵਾਂ ਤੇ 7-7 8-8 ਫੁੱਟ ਪਾਣੀ ਹੈ ਭਾਜੀ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਠੀਕ ਆ ਦੋਸਤੋ, ਆਹ ਹਾਲਾਤ ਆ। ਬਾਬਾ ਜੀ ਆਏ, ਵਡਾਲਾ ਜੀ ਹੋਣੇ ਆ।
ਟੀਮ ਦੇ ਨਾਲ ਪਹੁੰਚੇ ਨੇ
ਦਈਏ ਵਿਚਾਰਿਆਂ ਨੂੰ।
ਤੁਸੀਂ ਨਾ ਨਾਲ ਲੱਗ ਕੇ ਨਾ ਇੱਕ ਪਰਿਵਾਰ ਨੂੰ ਇੱਕ ਇੱਕ ਨਗ ਦੇਈ ਜਾਓ, ਜ਼ਿਆਦਾ ਵਧੀਆ।
ਠੀਕ ਹੈ ਜੀ।
ਦੇਖੋ ਕਿੱਦਾਂ ਲੋਕ ਵਿਚਾਰੇ ਟੁੱਟ ਕੇ ਪੈ ਗਏ, ਪਿੱਛੇ 3 ਦਿਨ ਤੋਂ ਬੱਚੇ ਭੁੱਖੇ ਸੀ। ਭਾਜੀ ਆਇਆ ਕੋਈ ਇੱਥੇ ਅੱਜ ਤੁਸੀਂ ਇੰਨਾ? ਲੋਕ ਪਾਣੀ ਤੋਂ ਵੀ ਤਰਸੇ ਪਏ, ਬੱਚੇ ਤਰਸੇ ਪਏ ਪਾਣੀ ਤੋਂ। ਕਿੱਦਾਂ ਬੱਚੇ ਪਾਣੀ ਤੋਂ ਤਰਸੇ ਪਏ ਆ ਭਾਜੀ?
ਹਾਂਜੀ ਹਾਂਜੀ, ਨਾ ਕੋਈ ਨਹੀਂ ਆਇਆ।
ਕੋਈ ਵੀ ਨਹੀਂ ਆਇਆ ਭਾਜੀ? ਅੱਛਾ ਜੀ, ਬੱਚੇ ਤਾਂ ਪਾਣੀ ਇਦਾਂ ਪੀਣ ਲੱਗੇ ਹੋ ਆ ਤਿੰਨ ਤਿੰਨ ਗਲਾਸ ਭਾਜੀ।
ਹਾਂਜੀ ਹਾਂਜੀ, ਪੀ ਲਈ ਜੀ।
ਬਾਬਾ ਜੀ ਆਇਓ ਮਾੜਾ ਜਿਹਾ। ਰੌਲੇ ਤੋਂ ਇੱਧਰ ਆਇਓ ਮਾੜਾ ਜਿਹਾ, ਰੌਲੇ ਤੋਂ। ਦਾ ਲੋਕ ਵਿਚਾਰੇ ਭੱਜ ਭੱਜ ਰਾਸ਼ਨ ਵਾਸਤੇ ਕਹਿੰਦੇ ਪਿਛਲੇ 3 ਦਿਨ ਤੋਂ ਕੋਈ ਆਇਆ ਹੀ ਨਹੀਂ ਇੱਥੇ, ਨਾ ਕੋਈ ਸਮਾਜ ਸੇਵੀ, ਨਾ ਕੋਈ ਸਰਕਾਰ ਦਾ ਬੰਦਾ। ਇਹ ਹਾਲਾਤ ਆ ਪੰਜਾਬ ਦੇ, ਇਹ ਅੰਮ੍ਰਿਤਸਰ ਪਿੰਡ ਦੇ, ਕੋਈ ਨਹੀਂ ਵੋੜਿਆ ਇੱਥੇ। ਬਾਈ ਜੀ, ਇਹ ਕੀ ਹਾਲਾਤ ਸੀਗੇ? ਕਹਿੰਦੇ 3 ਦਿਨ ਤੋਂ ਕੋਈ ਵੀ ਨਹੀਂ ਹੈ।
ਕੋਈ ਵੀ ਨਹੀਂ ਇੱਥੇ 3 ਦਿਨ ਬਾਅਦ ਆਇਆ, ਅੱਜ ਹੀ ਆਇਆ।
ਅੱਛਾ ਜੀ, ਪਾਣੀ
ਹਾਂਜੀ, ਪਾਣੀ ਦਾ ਵੀ ਹਾਲਾਤ ਬਹੁਤ ਮਾੜੇ ਆ, ਪੀਣ ਦਾ ਵੀ।
ਪਾਣੀ ਪੀਤਾ ਪਿਛਲੇ 3 ਦਿਨ ਤੋਂ?
ਹਾਂਜੀ, ਪਾਣੀ ਬਸ ਇਹੀ ਜੋ ਮਿਲਦਾ ਗਿਲਦਾ ਉਹੋ ਹੀ ਬਸ ਪੀਤਾ, ਬਾਕੀ ਨਹੀਂ।
ਪਾਣੀ ਪੀਤਾ?
ਅੱਜ 3 ਦਿਨਾਂ ਬਾਅਦ ਆ ਫੇਰ ਆ।
ਅੱਛਾ ਜੀ,
ਹਾਂਜੀ, ਆਹੋ ਹੀ ਆ ਜਿਹੜੀ ਸੇਵਾ ਕੀਤੀ ਹੈ ਬਸ ਇਹ, ਹੋਰ ਕੋਈ ਨਹੀਂ ਆਇਆ ਇੱਥੇ।
ਠੀਕ ਹੈ ਜੀ, ਕੋਈ ਨਹੀਂ ਆਇਆ।
ਹਾਂਜੀ।
ਇਹ ਹਾਲਾਤ ਆ ਇਸ ਪਿੰਡ ਦੇ, ਕਿੱਦਾਂ ਲੋਕ ਕੋਠਿਆਂ ਦੇ ਉੱਪਰ ਸਾਹਮਣੇ ਤੰਬੂ ਲਾ ਕੇ ਖੜੇ ਆ।
ਉਹਨਾਂ ਦੇ ਹਾਲਾਤ ਨਹੀਂ ਦਿਖਾਉਣਾ। ਇਹ ਦੇਖੋ ਬਜ਼ੁਰਗ ਮਾਤਾ ਜੀ ਨੇ ਲੰਗਰ ਪ੍ਰਸ਼ਾਦਾ ਛਕ ਰਹੇ ਨੇ। ਮਾਤਾ ਜੀ, ਕੀ ਹਾਲਾਤ ਸੀਗੇ ਪਿਛਲੇ? ਤੁਸੀਂ ਪ੍ਰਸ਼ਾਦਾ ਛਕ ਰਹੇ ਹੋ, ਕੋਈ ਲੰਗਰ ਪਾਣੀ ਮਿਲਿਆ ਸੀ ਹੁਣ ਤੱਕ?
ਨਾ, ਅਜੇ ਕੋਈ ਨਹੀਂ।
ਹਾਂ,
ਹਾਂਜੀ, ਕੋਈ ਨਹੀਂ ਆਇਆ, ਪਹਿਲੀ ਵਾਰ ਆਇਆ।
ਅੱਛਾ,
ਹਾਂ, ਹੁਣ ਹੀ ਆਇਆ ਬਸ। ਹਾਂ,
ਬਾਬਾ ਜੀ,
ਕਿੰਨੀ ਦੇਰ ਤੋਂ ਭੁੱਖੇ ਪਿਆਸੇ ਸੀਗੇ?
ਭੁੱਖੇ ਕੱਲ ਅੱਜ ਜਿੱਦਣ ਦਾ ਪਾਣੀ ਆਇਆ ਉਦਣ ਦੇ ਬਸ।
ਭੁੱਖੇ ਪਿਆਸੇ ਬੈਠੇ ਸੀ, ਹੁਣ ਰੋਟੀ ਮਿਲੀ ਹੈ, ਹੁਣ ਰਾਹਤ ਮਿਲੀ ਕੁਝ।
ਹਾਂਜੀ, ਹਾਂ, ਹਾਂ, ਹਾਂਜੀ ਹਾਂਜੀ ਹਾਂ,
ਔਰ
ਕਿੰਨੇ ਦਿਨ ਬਾਅਦ ਰੋਟੀ ਖਾਧੀ ਮਾਤਾ ਜੀ?
ਹੋ ਗਏ ਦੋ ਤਿੰਨ ਪਿੱਛੇ ਹੈ ਜੀ ਨਹੀਂ ਕੋਈ ਵੀ ਹੈ।
ਇਕੱਲੇ ਰਹਿੰਦੇ ਹੋ ਤੁਸੀਂ? ਇਹ ਤਰਾਸਦੀ ਹੈ ਪੰਜਾਬ ਦੀ, ਇੱਕ ਮਾਂ ਰੋਟੀ ਲਈ।
ਨਹੀਂ ਕੋਈ ਪਿੱਛੇ ਪੁੱਤ, ਕੋਈ ਧੀ, ਕੋਈ ਵੀ ਹੈ ਨਹੀਂ।
ਔਰ ਇਹ ਮਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ।
ਕੋਈ ਫਸਲ ਵੀ ਹੈ ਨਹੀਂ,
ਕੁਛ ਨਹੀਂ ਮਾਤਾ,
ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਬੜੀ ਔਖੀ।
ਇਹ ਮਾਤਾ ਜੀ ਪਿਛਲੇ 2 ਦਿਨ ਤੋਂ ਭੁੱਖੇ ਸੀਗੇ, ਕਹਿੰਦੇ 2 ਦਿਨ ਤੋਂ ਮੈਂ ਰੋਟੀ ਨਹੀਂ ਖਾਧੀ।
2 ਦਿਨ ਹੋ ਗਏ, ਨਾ ਮਾਤਾ ਦਾ ਕੋਈ ਅੱਗੇ ਨਾ ਪਿੱਛੇ ਹੈ, ਨਾ ਕੋਈ ਧੀ ਨਾ ਪੁੱਤ ਹੈ, ਕੋਈ ਜ਼ਮੀਨ ਦਾ ਕੋਈ ਕੁਝ ਵੀ ਨਹੀਂ ਹੈ। ਔਰ ਮਾਤਾ ਪਿਛਲੇ 2 ਦਿਨਾਂ ਤੋਂ ਭੁੱਖੀ ਸੀ, ਹੁਣ ਜਦੋਂ ਰੋਟੀ ਮਿਲੀ ਤਾਂ ਮਾਂ ਦੀਆਂ ਅੱਖਾਂ 'ਚ ਹੰਝੂ ਨਹੀਂ ਰੁਕੇ। ਇਹ ਮਾਤਾ ਨੂੰ
ਪੁੱਤ, ਕਿੰਨੇ ਦਿਨ ਬਾਅਦ ਪਾਣੀ ਮਿਲਿਆ?
ਹੈਂ?
ਕਿੰਨੇ ਦਿਨ ਬਾਅਦ ਪਾਣੀ ਮਿਲਿਆ? ਬਾਬਾ ਜੀ, ਕਿੰਨੇ ਦਿਨ ਬਾਅਦ ਪਾਣੀ ਮਿਲਿਆ?
ਇਹ ਹੋ ਚਲੇ 2-3 ਦਿਨ।
ਅੱਛਾ ਜੀ।
ਹਾਂਜੀ।
ਇਸ ਪਿੰਡ ਨੂੰ ਨਾ ਰੋਟੀ ਨਾ ਪਾਣੀ ਕਹਿੰਦੇ?
ਨਾ ਕੋਈ ਚੀਜ਼ ਨਹੀਂ, ਅੱਜ ਹੀ ਆਈਆਂ ਚੀਜ਼ਾਂ ਜੋ ਵੀ ਆਈਆਂ ਨੇ।
ਕਿੰਨੇ ਦਿਨ ਤੋਂ ਭੁੱਖੇ ਬੈਠੇ ਆ?
ਇੱਥੇ ਭੁੱਖੇ ਨਹੀਂ, ਮਾੜਾ ਮੋੜ ਮਿਲ ਹੀ ਜਾਂਦਾ ਸੀ ਖਾਣ ਲਈ, ਘਰਾਂ 'ਚ ਲਿਆਂਦਾ ਸੀ ਉਦਾਂ, ਪਰ ਉਹ ਗੱਲ ਨਹੀਂ, ਪਾਣੀ ਬਹੁਤ ਔਖਾ ਸੀ।
ਥੋੜਾ ਬਹੁਤਾ ਸੌਦਾ ਲਿਆਏ ਸੀ 2-4 ਦਿਨ ਵਾਸਤੇ ਤੇ ਹੁਣ ਕਿੰਨੇ ਦਿਨ ਹੋ ਗਏ ਆ।
ਉਹ ਮੁੱਕ ਗਿਆ ਸੀ।
ਅੱਜ ਇਹੋ ਕੰਮ ਚੱਲਣ ਡਿਆ।
ਅੱਛਾ ਜੀ।
ਫੇਰ ਤੇ ਕਿਸੇ ਨੇ ਖਾਧੀਆਂ, ਕਿਸੇ ਨੇ ਨਹੀਂ ਖਾਧੀਆਂ, ਤੇ ਕੀ ਕਰ ਲੈਣਾ ਫਿਰ?
ਕਹਿੰਦੇ ਮਾਂ ਤਾਂ ਆਪ ਭੁੱਖੀ ਰਹਿੰਦੀ, ਬੱਚੇ ਨੂੰ ਖਿਲਾਉਂਦੀ ਆ।
ਬੱਚੇ ਨੂੰ ਖਵਾਉਂਦੀ ਆ। ਆਹ ਮੈਂ ਫੁਲਕੇ ਲੈ ਆਈ, ਮੈਂ ਘਰ ਜਾ ਖਾਣੀ ਭਾਂਡਾ ਨਹੀਂ।
ਅੱਜ ਰੋਟੀ ਕਹਿੰਦੇ 3 ਦਿਨ ਬਾਅਦ ਮਿਲੀ ਆ।
ਹਾਂ,
ਇੱਧਰ ਆਉਂਦਾ ਹੀ ਕੋਈ ਨਹੀਂ ਤੇ।
ਆਉਂਦਾ ਹੀ ਨਹੀਂ ਕੋਈ।
ਭਾਜੀ, ਕਿੰਨੇ ਦਿਨ ਤੋਂ ਬਾਅਦ ਪਾਣੀ, ਰੋਟੀ ਤੇ ਸਮਾਨ ਮਿਲਿਆ ਜੀ?
3 ਦਿਨਾਂ ਬਾਅਦ ਜੀ।
3 ਦਿਨ ਤੋਂ ਭੁੱਖੇ ਆ ਜੀ?
ਭੁੱਖੇ ਜੀ,
ਨਾ ਦੁੱਧ ਨਾ ਪਾਣੀ,
ਕੁਛ
ਨਾ ਕੋਈ
ਫਿਰ ਕਿਵੇਂ ਸੁੱਤੇ?
ਨਹੀਂ, ਦੁੱਧ ਮੁੱਲ
ਪੱਠਾ ਹੀ ਨਹੀਂ, ਕੋਈ ਤੀਲਾ ਨਹੀਂ, ਕੋਈ ਡੰਗਰ ਨੂੰ ਪੱਠਿਆ ਨਹੀਂ ਪਾਇਆ ਜੀ।
ਏਦਾਂ ਕਿਤੇ ਲੈ ਆਉਂਦੇ ਥੋੜਾ ਬਹੁਤਾ
ਸੁੱਤੇ ਕਿਵੇਂ ਫਿਰ ਭਾਜੀ?
ਸੁੱਤੇ ਜੀ ਅਸੀਂ ਉਹ ਤੰਬੂ ਤੇ ਲਾਏ ਜੀ ਕੋਠਿਆਂ ਤੇ,
ਤੇ ਘਰਾਂ ਦੇ ਵਿੱਚ ਪਾਣੀ ਭਰ ਗਿਆ।
ਕੋਠਿਆਂ ਤੋਂ ਲੈ।
ਘਰਾਂ 'ਚ ਪਾਣੀ ਭਰ ਗਿਆ ਜੀ।
ਤੇ ਭਾਜੀ ਬੱਚੇ ਕਿਵੇਂ ਫਿਰ ਜਿਹੜਾ ਰੋਟੀ ਤੋਂ ਬਿਨਾਂ?
ਬੱਚਿਆਂ ਦਾ ਬੜਾ ਔਖਾ ਜੀ।
ਬੜਾ ਔਖਾ ਜੀ ਵਿਚਾਰਾ।
ਜਿਹਦੇ ਕੋਲ ਮਾੜਾ ਮੋਟਾ ਚੌਲ ਚਾਲ ਹੈਗੇ ਨੇ, ਉਹਨੂੰ ਕੇ ਵਿਚਾਰਿਆਂ ਕਿਤੇ ਖਾ ਲਿਆ, ਕੀ ਕਰ ਲੈਣਾ? ਬਾਲਣ ਨਹੀਂ ਕੋਈ, ਕੁਛ ਨਹੀਂ,
ਜਿਹਦੇ ਕੋਲ ਹੈਗੇ ਉਹਨੇ ਖੇਡ ਲਿਆ 2 ਦਿਨ, ਨਹੀਂ ਤੇ ਬਾਕੀ ਭੁੱਖੇ।
ਕੋਈ ਨਹੀਂ ਆਇਆ ਇੱਥੇ?
ਨਾ ਜੀ, ਕੋਈ ਨਹੀਂ
ਕੋਈ ਗੈਸ ਨਹੀਂ ਭਰੀ।
ਕੋਈ ਨਹੀਂ ਆਇਆ,
ਆਇਆ।
ਅੱਜ ਪਾਣੀ ਕਿੰਨੇ ਦਿਨ ਰਹਿ ਗਿਆ ਤੇ ਕਿੰਨੇ ਦਿਨ ਬਾਅਦ ਅੱਜ ਬਾਬਾ ਜੀ ਆਏ ਆ ਜੀ ਇੱਥੇ?
ਅੱਜ ਆਏ।
ਆਏ ਤੀਜੇ ਦਿਨ ਆਏ ਜੀ।
ਤੀਏ ਦਿਨ ਆਏ ਹਨਾ, ਪਹਿਲਾਂ ਕੋਈ ਨਹੀਂ ਪਹੁੰਚਿਆ ਇੱਥੇ।
ਪਹਿਲਾਂ ਕੋਈ ਨਹੀਂ।
ਅੱਜ ਥੋੜਾ ਅੱਜ ਪਾਣੀ ਸੁੱਕਾ ਜੇ।
ਦੋਸਤੋ, ਹਾਲਾਤ ਆ ਪੰਜਾਬ ਦੇ ਪਿੰਡ ਦੇ ਕਿੰਨੇ ਬੱਤਰ ਹਾਲਾਤ ਆ। ਕਦੇ ਸੋਚਿਆ ਨਹੀਂ ਸੀਗਾ ਕਿ ਪੰਜਾਬ ਦੇ ਪਿੰਡਾਂ ਦੇ ਇਹ ਹਾਲਾਤ ਹੋਣਗੇ, ਕਿ ਸ਼ਾਇਦ ਹੀ ਕੋਈ ਸੋਚ ਸਕਦਾ ਸੀਗਾ। ਬੱਚੇ ਤਿੰਨ ਤਿੰਨ ਦਿਨ ਤੋਂ ਭੁੱਖੇ ਬੈਠੇ ਆ, ਨਾ ਰੋਟੀ ਨਾ ਪਾਣੀ, ਕੁਛ ਨਹੀਂ। ਲੋਕ ਘਰਾਂ ਦੇ ਉੱਪਰ ਤੰਬੂ ਲਾ ਕੇ ਆਰਾਮ ਕਰ ਰਹੇ ਆ ਕਿਉਂਕਿ ਥੱਲੇ ਭਰ ਗਿਆ ਪਾਣੀ। ਆ ਬਾਪੂ ਜੀ ਦਾ।
ਚਣੇ ਨਹੀਂ ਦਿੱਤੇ ਮੈਨੂੰ ਚਣੇ।
ਬਾਪੂ ਜੀ ਆ ਜਾਈਏ, ਆ ਜਾਓ ਮਾੜਾ ਜਿਹਾ। ਹਾਲਾਤ ਸੀ, ਤੁਸੀਂ ਤਾਂ ਇੱਥੇ ਵਾਸੀ ਹੋ ਇੱਥੇ ਦੇ, ਇਹ ਲੋਕ ਵਿਚਾਰੇ ਇਦਾਂ ਭੱਜ ਰਹੇ ਜਿੱਦਾਂ ਪਾਣੀ ਬਹੁਤ ਦਿਨ ਬਾਅਦ ਦੇਖਿਆ।
ਹਾਂਜੀ ਹਾਂਜੀ ਹਾਂਜੀ, ਪਾਣੀ ਇਹਨਾਂ ਨੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਜੀ। ਪਾਣੀ ਦੀ ਮਾਰ ਬੜੀ ਪਈ ਆ ਜੀ ਇਲਾਕੇ ਨੂੰ।
ਅੱਛਾ ਜੀ।
ਇਹ ਜੀ ਬਾਰਡਰ ਤੇ ਪਿੰਡ ਆ ਤੇ ਇਹਨਾਂ ਦੀਆਂ ਤੇ ਪੋਜੀਸ਼ਨਾਂ ਪਹਿਲਾਂ ਵਿਚਾਰਿਆਂ ਦੀਆਂ ਢਿੱਲੀਆਂ ਸੀ।
ਹਾਂ, ਇੱਕ ਜਦੋਂ ਜੰਗ ਲੱਗਦੀ ਉਦੋਂ ਮਾੜੀ,
ਜੰਗ ਤੇ ਵੀ ਸਾਰਾ ਬੋਝ ਇਹਨਾਂ ਲੋਕਾਂ ਤੇ ਪਿਆ ਤੇ ਹੜ੍ਹ ਦਾ ਵੀ।
ਤੇ ਹੜ੍ਹ ਦਾ ਵੀ।
ਹੁਣ ਆਹ ਝੋਨਿਆਂ ਦੇ ਸਾਰੇ ਫਸਲੇ, ਜਿਹੜੀਆਂ ਫਸਲਾਂ ਤਿਆਰ ਹੀ ਐ ਟਾਈਮ।
ਬਾਪੂ, ਕਿੰਨੇ ਕਿੱਲੇ ਖਰਾਬ ਹੋ ਗਏ?
ਇਹ ਸਾਡਾ ਸਾਰਾ ਪਿੰਡ ਹੀ ਖਰਾਬ ਹੋ ਗਿਆ ਜੀ, ਸਾਡਾ ਇਲਾਕਾ ਹੀ ਸਾਰਾ ਗਿਣੋ, ਜਿਉਂ ਘੋਨੇਵਾਲ ਤੋਂ ਲੈ ਕੇ ਤੇ ਇੱਧਰ ਨੂੰ
ਇਲਾਕਾ ਹੀ ਲੋਕਾਂ ਦੀਆਂ ਮੱਝਾਂ ਮਰੀਆਂ ਪਈਆਂ।
ਬੜਾ ਮਰ ਗਿਆ, ਮਰ ਗਿਆ।
ਬੜਾ ਡੰਗਰ, ਬੜਾ ਨੁਕਸਾਨ ਹੋਇਆ, ਪੱਠਾ ਨਹੀਂ ਕੋਈ ਰਿਹਾ ਜੀ।
ਬੱਚਿਆਂ ਦਾ ਬੜਾ ਔਖਾ ਮੁਸ਼ਕਿਲ।
ਪਰ ਬੱਚੇ ਕਹਿੰਦੇ ਆਪਾਂ 2-2 3 ਦਿਨ ਤੋਂ ਰੋਟੀ ਨਹੀਂ ਖਾਧੀ।
ਹਾਂਜੀ ਹਾਂਜੀ, ਬਹੁਤ ਮਾੜੇ ਹਾਲਾਤ ਆ ਜੀ। ਅਸਲ ਵਿੱਚ ਨਾ ਚਾਣਚੱਕ ਹੀ ਕੰਮ ਹੋ ਗਿਆ, ਕਿਸੇ ਨੂੰ ਆਪਣੀ ਤਿਆਰੀ ਕਰਨ ਦਾ ਮੌਕਾ ਹੀ ਨਹੀਂ ਮਿਲਿਆ।
ਹਾਂ, ਆਹ ਗੱਲ ਦਰਿਆ ਨੇ ਬੜੀ ਮਾਰ
ਆਹ ਲੋਕਾਂ ਦੇ ਮਨ 'ਚ ਇਹੋ ਗੱਲ ਸੀ ਵੀ ਮਤਲਬ ਖਰੇ ਬਚਾਅ ਹੋ ਜੇ।
ਕਿਹੜਾ ਇੰਨਾ ਆਉਣ ਡਿਆ ਵਾ?
ਹਾਂ, ਤੇ ਇੱਕਦਮ ਹੀ ਪਾਣੀ ਟੁੱਟਣ ਦੇ,
ਅੱਛਾ, ਪਾਣੀ ਪਤਾ ਕਦੋਂ ਲੱਗਾ ਜਦੋਂ ਪਾਣੀ ਆ ਗਿਆ?
ਜਦੋਂ ਘੋਨੇਵਾਲ ਤੋਂ ਬੰਨ ਟੁੱਟ ਗਿਆ ਨਾ ਜੀ, ਉਦੋਂ ਲਾਲਾ ਲਾਲਾ ਹੋਈ ਆ।
ਹਾਂ,
ਨਹੀਂ ਤੇ ਸਾਡੇ ਇਹ ਹੁੰਦਾ ਸੀ ਵੀ ਪਹਿਲਾਂ ਦਰਿਆ ਨੇ ਬੈਕ ਮਾਰਨੀ ਆ ਤੇ ਫੇਰ ਸਾਡਾ ਆਹ ਤੁਸੀਂ ਟੁੱਟਣ ਦਾ ਖਤਰਾ ਹੁੰਦਾ ਸੀ ਜੀ।
ਹੂੰ।
ਰਮਦਾਸ ਵੀ ਪਹਿਲਾਂ ਬੰਦ ਹੋਣਾ ਸੌਦੇ ਵਾਲਾ।
ਐਰ ਕੀ ਸਾਨੂੰ ਰਾਵੀ ਦਰਿਆ ਲੈ ਕੇ ਬਹਿ ਗਿਆ। ਤੇ ਸਰਕਾਰਾਂ ਅੱਗੇ ਅਸੀਂ ਇਹ ਚਾਹੁੰਦੇ, ਬਾਰਡਰ ਦੇ ਲੋਕ ਤੇ ਪਹਿਲਾਂ ਹੀ ਮਰੇ ਹੁੰਦੇ ਆ, ਤੇ ਸਰਕਾਰਾਂ ਨੇ ਅਸਲ ਵਿੱਚ ਸਾਡੇ ਬਾਰਡਰ ਏਰੀਆ ਵੱਲ ਧਿਆਨ ਹੀ ਨਹੀਂ ਜੀ ਦਿੱਤਾ।
ਮੈਂ ਕਿਹਾ ਹੁਣ ਲੋਕ ਸਾਲ ਸਾਲ ਦੀ ਪੈਰਾਂ ਦੇ ਨਹੀਂ ਆਉਂਦੇ ਹਨਾ।
ਹਾਂਜੀ, ਨਹੀਂ ਜੀ ਨਹੀਂ, ਸਾਲ ਨਹੀਂ, ਜਿਹੜੇ ਸਾਹਿਬ ਜੀ 88 ਦੇ ਹੜ੍ਹਾਂ ਦੇ ਮਾਰ ਮਾਰੀ ਸੀ ਨਾ,
ਸਾਲ 5-5 ਸਾਲ ਲੰਘ ਜਾਣੇ ਇਹਨਾਂ ਦੇ।
ਹੂੰ।
ਅਜੇ ਉਹ ਕਈ ਬੰਦੇ ਉਹ ਜਿਹਨਾਂ ਦੇ ਉਦੋਂ ਦੇ ਵੀ ਪੈਰ ਨਹੀਂ ਲੱਗੇ ਜੀ। ਇਹ ਦੋਹਰੇ ਮਾਰ ਪੈ ਗਈ ਹੈ ਜੀ ਲੋਕਾਂ ਨੂੰ। ਇਹ ਸਾਲ ਨਹੀਂ, ਇਹ ਕਈ ਸਾਲ ਲੰਘ ਸਕਦੇ, ਕਈ ਸਾਲ।
ਠੱਸ ਕਈ ਸਾਲ ਲੰਘ ਸਕਦੇ।
ਹੁਣ ਕਈਆਂ ਨੇ ਝੋਨਿਆਂ ਤੇ ਵੀ ਖਰਚਾ ਸਾਹਿਬ ਜੀ ਮਤਲਬ ਚੁੱਕ ਕੇ ਕੀਤਾ ਤੇ ਉਹ ਹੁਣ ਆਮਦਨ ਵੀ ਗਈ ਤੇ ਜਿਹੜੀ ਹੈਗਾ ਖਰਚਾ ਉਹ ਵੀ ਗਿਆ।
ਹੂੰ। ਉਹ ਵੀ ਗਿਆ ਨਾ।
ਹੁਣ ਤੇ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਸਹੂਲਤ ਦੇਣ, ਇਹਨਾਂ ਦਾ ਖਰਚਾ ਪੱਠਾ ਵੀ ਸਰਕਾਰ ਜੇ ਆਪਣੀ ਆਈ ਤੇ ਜੇ ਦਵੇ ਤੇ ਸਰਕਾਰ ਨੂੰ ਕੋਈ ਘਾਟਾ ਨਹੀਂ ਹੈਗਾ।
ਬਾਪੂ ਤੁਸੀਂ ਨਹੀਂ ਲੈਣ ਗਏ ਸਮਾਨ?
ਮੈਂ ਲੰਗਰ ਛਕ ਆਇਆ ਜੀ।
ਅੱਛਾ ਜੀ।
ਹਾਂਜੀ, ਤੇ ਸਾਡੇ ਘਰ ਇਹ ਆ ਵੀ ਇਹ ਨਲਕਾ ਸਾਡੇ ਕੋਲ ਹੈਗਾ ਪਾਣੀ ਦਾ, ਸਾਡੇ ਕੋਲ ਮਤਲਬ ਮਹਾਰਾਜ ਦੀ ਮਿਹਰ ਲੋੜ ਪੈਂਦੀ ਜਿੱਥੇ ਭੈਣ ਭਰਾ ਵੀ ਵਰਤਦੇ ਆ।
ਹੋਰ ਕੋਈ ਦਾ? ਅੱਛਾ ਠੀਕ ਆ।
ਹਾਂਜੀ ਹਾਂਜੀ, ਤੇ ਤਾਂ ਕਰਕੇ ਮੈਂ ਕਿਹਾ ਕਿਸੇ ਲੋੜਵੰਦ ਦੀ ਲੋੜ ਪੂਰੀ ਹੋ ਜੇ।
ਕਿਆ ਬਾਤ ਹੈ ਬਾਪੂ, ਬਹੁਤ ਵਧੀਆ। ਨਹੀਂ ਤਾਂ ਲੋਕ ਤਾਂ ਪਿੱਛੇ ਦਾ ਇਕੱਠਾ ਕਰਨ ਲੱਗੇ ਹੋ ਹਨਾ।
ਨਹੀਂ ਨਹੀਂ, ਇਕੱਠਾ ਨਹੀਂ ਕਰਨਾ ਚਾਹੀਦਾ। ਇਹ ਆ ਵੀ ਇਹ ਗੁਰੂ ਕਾ ਜਿਹੜਾ ਲੰਗਰ ਇਹ ਹੈਗਾ ਲੋੜਵੰਦ ਵਾਸਤੇ।
ਹਾਂ, ਸਹੀ ਗੱਲ।
ਹਾਂ।
ਹਾਂਜੀ, ਬਾਕੀ ਬੜੀ ਚੜ੍ਹਦੀ ਕਲਾ ਨਾਲ ਸਿੰਘ ਆਏ, ਤੁਹਾਡਾ ਵੀ ਧੰਨਵਾਦ ਆ ਤੇ ਸਿੰਘਾਂ ਦਾ ਵੀ ਧੰਨਵਾਦ ਆ।
ਨਹੀਂ ਨਹੀਂ, ਕੋਈ
ਗਿਆਨੀ ਜੀ, ਇਹਨਾਂ ਦਾ ਕੀਰਤਨੀ ਜਥਾ ਬੜਾ ਵਧੀਆ। ਇਹਨਾਂ ਨੂੰ ਮੈਂ ਬਾਈ ਫੇਰ ਜਾਣਦਾ, ਪਰ ਅੱਜ ਇਹਨਾਂ ਨੂੰ ਆਪਣੇ ਪਿੰਡ 'ਚ ਚਰਨ ਇਹਨਾਂ ਦੇ ਪਏ ਆ, ਭਾਵੇਂ ਕਿਸੇ ਬਹਾਨੇ ਪਏ ਆ, ਹੋਰ ਮਨ ਖੁਸ਼ ਹੋਇਆ।
ਕਿਆ ਬਾਤ
ਤੇ ਸਤਿਗੁਰੂ ਕਿਰਪਾ ਕਰਨ ਤੁਹਾਡੀ ਸਾਰੀ ਟੀਮ ਨੂੰ ਹੋਰ ਉਦਮ ਦੇਣ।
ਬਾਪੂ ਜੀ ਤੁਹਾਡੇ ਬਹੁਤ ਬਹੁਤ ਵਧੀਆ ਧੰਨਵਾਦ ਬਾਪੂ ਜੀ, ਧੰਨਵਾਦ।
ਹਾਂਜੀ ਹਾਂਜੀ, ਠੀਕ ਹੈ ਜੀ, ਗੁਰੂ ਤੁਹਾਡੇ ਤੇ ਮਿਹਰ ਪਾਇਆ।
ਹਾਂ, ਇਹ ਹਾਲਾਤ ਆ ਪੰਜਾਬ ਦੇ ਪਿੰਡਾਂ ਦੇ। ਹਾਲਾਤ ਕਿਹੋ ਜਿਹੇ, ਬੱਚੇ ਤਾਂ ਐ ਪਾਣੀ ਨੂੰ ਤਰਸੇ ਪਏ ਜਿੱਦਾਂ ਕੋਈ ਆਇਆ ਹੀ ਨਹੀਂ ਇੱਥੇ।
ਉਹ ਨਹੀਂ, ਸਭ ਕੁਝ ਇਦਾਂ ਹੀ ਆ, ਕੋਈ ਟਾਈਮ ਪਾਸ ਨੂੰ ਕਰਨਾ ਹੀ ਆ, ਕੀ ਕਰੀਏ। ਜੇ ਰੌਲਾ ਪਾਵਾਂਗੇ ਤਾਂ ਵੀ ਕੋਈ ਗੱਲ ਨਹੀਂ।
ਅੱਛਾ ਜੀ।
ਇਹ ਜਿੰਨੀਆਂ ਹੀ ਬਲੌਂ ਬਲੌਂ ਕਰੀ ਜਾਂਦੇ, ਬਹੁਤੀ ਗੱਲ ਸਾਡੇ
ਇਹ ਵੀਰ ਜੀ ਕਿਸੇ ਨੇ ਨੀ ਬਾਤ ਪੁੱਛੀ ਹੈਗੀ ਕਿਸੇ
ਅੱਛਾ ਜੀ।
ਇੱਥੇ ਵਾਲ ਬੂਟ ਕਿਸੇ ਨੇ ਪੁੱਛੀ।
ਨੇ ਨਾਨ ਕੇ। ਅਸੀਂ ਆਪਣਾ ਹੀ ਚਲੋ ਜਿਹੜਾ ਕੋਈ ਰਾਸ਼ਨ ਜਮਾ ਜਮਾ ਕੀਤਾ ਹੈ ਮਾੜਾ ਮੋਟਾ, ਉਹੀ ਪਕਾ ਕੇ ਤੇ ਆਪਣਾ ਚੱਲਣ ਡਿਆ ਵਾ।
ਅਸੀਂ ਚਲੋ ਮਹਾਰਾਜ ਨੇ ਬਾਬੇ ਬੁੱਢੇ ਨਗਰੀ ਬੈਠੇ, ਕੋਈ ਗੱਲ
ਨਹੀਂ ਤੇ ਕੋਈ ਪਾਣੀ ਨਹੀਂ, ਕੋਈ ਚੀਜ਼ ਨਹੀਂ ਇੱਥੇ, ਨਾ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਹਾਲੇ ਤੱਕ ਪਹੁੰਚਿਆ ਕੋਈ ਹਾਲੇ ਤੱਕ।
ਸਾਨੂੰ ਤਾਂ ਡੰਗਰਾਂ ਵਾਸਤੇ ਚਾਹੀਦਾ,
ਭਾਜੀ ਬੱਚੇ ਤਾਂ ਪਿਆਸੇ ਪਏ ਆ, ਤਿੰਨ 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 ਬੋਤਲਾਂ ਪਾਣੀ ਦੀਆਂ ਨੇ।
ਪਿਆਸੇ ਪਿਆਸੇ ਪਏ ਆ। ਪਾਣੀ ਮੰਨ ਲਓ ਆਪਣਾ ਜਿਹੜਾ ਟੈਂਕੀਆਂ ਜੀ ਉਹ ਖਤਮ ਹੋ ਗਿਆ ਸਾਡੇ ਕੋਲੋਂ। ਹੁਣ ਮੰਨ ਲਓ ਪਾਣੀ ਦਾ ਸਾਡੇ
ਨਾ ਕੋਈ ਡੀਜ਼ਲ ਤੇ ਨਾ ਕੋਈ ਸਾਡੇ ਕੋਲ ਕੋਈ ਇਹੋ ਜਿਹੀ
ਡੀਜ਼ਲ ਵੀ ਹੈ ਨਹੀਂ ਸਾਡੇ ਕੋਲ।
ਕੋਲ ਪਾਣੀ ਦਾ ਨਾ
ਚੀਜ਼ ਆ ਵੀ ਜਿਹਦੇ ਨਾਲ ਅਸੀਂ ਕੋਈ ਆਪਣੇ ਜਨਰੇਟਰ ਚਲਾ ਕੇ ਹੀ ਚਲਾ ਲਈਏ।
ਮੈਨੂੰ ਲੱਗਦਾ ਬਾਬਾ ਜੀ ਪਹਿਲੇ ਇੱਥੇ ਸਮਾਜ ਜਿਹੜੇ ਆਏ ਆ ਨਾ, ਮਤਲਬ 3 ਦਿਨ ਤੋਂ ਕੋਈ ਵੀ ਨਹੀਂ ਆਇਆ।
ਪਹਿਲੀ ਵਾਰਾਂ ਇਹ ਆਏ ਨੇ ਇੱਥੇ ਸਾਡੇ ਕੋਲ, ਹੋਰ ਕੋਈ ਸਾਡੇ ਕੋਲ ਸੰਸਥਾ ਨਹੀਂ ਆਈ, ਕੋਈ
ਨਾ ਕੋਈ ਨਹੀਂ ਆਇਆ,
ਕੋਈ ਨਹੀਂ ਆਇਆ ਹੈਗਾ।
ਪ੍ਰਸ਼ਾਸਨ ਨਹੀਂ ਆਇਆ, ਕੋਈ ਪੁਲਿਸ ਵਾਲਾ, ਕੋਈ ਹੋਰ ਇਹੋ ਜਿਹਾ ਨਹੀਂ ਬੰਦਾ ਆਇਆ, ਕੋਈ
ਕੋਈ ਪੁਲਿਸ ਦਾ ਪ੍ਰਸ਼ਾਸਨ ਦਾ ਕੋਈ ਬੰਦਾ
ਨਾ ਕੁਛ ਨਹੀਂ ਆਇਆ ਕੋਈ।
ਮੈਡੀਸਨ ਨਹੀਂ ਹੈਗਾ।
ਕੋਈ ਨਹੀਂ ਆਇਆ ਹੈਗਾ ਸਾਡੇ ਤੱਕ ਵੀ। ਤੁਸੀਂ ਇੱਥੇ ਡੁੱਬਣ ਡਏ ਜੇ ਕਿ ਕੀ ਹੋਇਆ ਵਾ?
ਮਤਲਬ ਪਾਣੀ ਤੋਂ ਇਹ ਬਿਮਾਰੀ ਜਿਹੜੀ ਉਹ ਫੈਲਣ ਡਈ ਆ।
ਮੰਨ ਲਓ ਕਿ ਇੱਥੇ ਤੱਕ ਕਿੰਨਾ ਪਾਣੀ ਆ, ਤੁਹਾਡੇ ਕੀ ਚੱਕਰ ਆ? ਕੋਈ ਆਇਆ ਹੀ ਨਹੀਂਗਾ ਇੱਥੇ, ਇੱਥੋਂ ਤੱਕ ਆਇਆ ਹੀ ਨਹੀਂ, ਪਹੁੰਚਿਆ ਹੀ ਨਹੀਂ ਬੰਦਾ ਕੋਈ ਹੈਗਾ।
ਕਿੰਨੀ ਭਾਜੀ ਹੁਣ ਜਦੋਂ ਬੱਚੇ ਕਿੱਦਾਂ ਤਰਸੇ ਪਏ, ਦੁੱਧ ਤੱਕ ਨੂੰ ਤਰਸੇ ਪਏ ਆ।
ਦੁੱਧ ਵੀਰ ਜੀ ਡੰਗਰਾਂ ਦੇ ਦੁੱਧ ਜਿਹੜਾ ਥੱਲੇ ਸੀ ਉਹ ਪੱਠਿਆਂ ਤੋਂ
ਉਹ ਤੂੜੀ ਹੁਣ ਪਾਈ
ਤੂੜੀ ਰੁੜ ਗਈ
ਬਿਨਾਂ ਰਹਿਣ ਡਏ ਆ।
ਤੂੜੀ ਵੀ ਹੈ ਨੀ।
ਉਹ ਦੁੱਧ ਦੇਣੋਂ ਹਟ ਗਏ ਆ, ਦੁੱਧ ਦੇਣੋਂ ਹਟ ਗਏ ਆ ਤੇ ਅਸੀਂ ਨਾ ਤੇ ਇਹਨਾਂ ਨੂੰ ਦੇ ਸਕਦੇ ਆ, ਨਾ ਸਾਡੇ ਕੋਲ ਆਪ ਕੋ ਆਪਣੇ ਜੋਗਾ ਹੀ ਆ।
ਆ, ਪੱਠੇ ਖਰਾਬ ਹੋ ਗਏ ਨੇ ਤੇ ਡੰਗਰ ਜਿਹੜੇ ਨੇ ਉਹ ਤੇ ਪਾਣੀ ਦਾ ਸਿਰ ਤੇ ਪਾਣੀ ਨੂੰ ਆ ਪਿਆਉਣ ਡੇ ਨੇ।
ਤੇ ਇਹਨਾਂ ਕੋਲ ਦੁੱਧ ਇਹਨਾਂ ਕੋਲ ਹੈਗਾ ਹੀ ਨਹੀਂਗਾ ਵਿਚਾਰਿਆਂ ਕੋਲ ਦੁੱਧ। ਉਹ ਡੋਲੂ ਲੈ ਕੇ ਚਾਰ ਚੁਫੇਰੇ ਫਿਰਦੇ ਪਿੰਡ ਦੇ।
ਉਹ ਡੰਗਰ ਸਾਡੇ ਵੀ ਸੁੱਕ ਗਏ, 4-5 ਕਿਲੋ ਚਾਹੀਦਾ, ਅਗਲੇ ਲੈ ਜਾਂਦੇ ਉੱਥੇ ਵੇਲੇ, ਕੀ ਕਰੇ ਬੰਦਾ।